ਦੇਖਿਓ ਇੱਕ ਮਿੰਟ ਜੀ, ਇੱਧਰ ਦੇਖਿਓ ਮੈਡਮ।
ਮਾੜਾ ਜਿਹਾ ਪ੍ਰਧਾਨ, ਇੱਕ ਮਿੰਟ ਖੜ ਜਾ, ਐ ਹੋ ਜਾ।
ਹਾਂਜੀ।
ਯਾਰ ਰਾਜੀ, ਫੋਟੋ ਨਹੀਂ ਬਣਨੀ ਯਾਰ, ਫੋਟੋ ਨਹੀਂ ਬਣ ਰਹੀ, ਤੁਸੀਂ ਇੰਨੇ ਅੱਗੇ ਆ ਗਏ।
ਇੱਕ ਮਿੰਟ ਜੀ, ਇੱਕ ਮਿੰਟ।
ਮੈਂ ਵੀ ਤਾਂ ਖਿੱਚਣੀ ਯਾਰ, ਹੋਰ ਨਹੀਂ ਖਿੱਚਣੀ।
ਬਹੁਤ ਮੁਬਾਰਕਾਂ ਜੀ ਸਰ। ਮੈਂ ਅ, ਖਰੜੀ ਮੁਬਾਰਕ ਦਿੰਦੀ ਹਾਂ ਕਿ ਨਿੱਝਰ ਚੌਕ ਤੋਂ ਬੈਰੌਲੀ ਨਦੀ ਤੱਕ ਅਸੀਂ ਚਾਰ ਕਰੋੜ ਤੇਰਾਂ ਲੱਖ ਦੀ ਪਾਈਪਲਾਈਨ ਦਾ ਜਿਹੜਾ ਕੰਮ ਅੱਜ ਸ਼ੁਰੂ ਕਰ ਰਹੇ ਹਾਂ, ਉਹਦਾ ਉਦਘਾਟਨ ਕਰ ਰਹੇ ਹਾਂ। ਪਾਣੀ ਸ਼ਹਿਰ ਵਿੱਚ ਜਿਹੜੀ ਪਾਣੀ ਭਰਨ ਦੀ ਸਮੱਸਿਆ ਹੈ, ਜਿੱਥੇ ਅਸੀਂ ਪੰਤਾਲੀ ਕਰੋੜ ਦੇ ਤਿੰਨ ਐਸਟੀਪੀ ਲਗਾ ਰਹੇ ਹਾਂ, ਜਿਹਦਾ ਕੰਮ ਐਸਟੀਪੀਜ਼ ਦਾ ਵੀ ਦਸੰਬਰ ਮਹੀਨੇ ਤੱਕ ਖਤਮ ਹੋ ਜਾਣਾ ਹੈ, ਉਹਦੇ ਨਾਲ ਨਾਲ ਛੇ ਮਹੀਨਿਆਂ ਦੇ ਵਿੱਚ ਜਿਹੜੀ ਅੱਜ ਅਸੀਂ ਇਹ ਪਾਈਪਲਾਈਨ ਦਾ ਉਦਘਾਟਨ ਕਰ ਰਹੇ ਹਾਂ, ਇਹ ਵੀ ਪੂਰਾ ਹੋ ਜਾਣਾ। ਲਗਭਗ ਸ਼ਹਿਰ ਦੀ ਜਿਹੜੀ ਪਾਣੀ ਭਰਨ ਦੀ ਸਮੱਸਿਆ ਵਾ, ਉਹ ਖਤਮ ਹੋ ਜਾਣੀ ਹੈ। ਮੈਂ ਸ਼ਹਿਰ ਵਾਸੀਆਂ ਨੂੰ ਇਸ ਸ਼ੁਭ ਦਿਹਾੜੇ ਉੱਤੇ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ।
ਇਹ ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਜਿਹੜੀ ਪੈਪ ਪੈ ਰਹੀ ਹੈ ਜੀ?
ਇਹ ਨਿੱਝਰ ਚੌਂਕ ਤੋਂ ਲੈ ਕੇ ਜੀ
ਬਰਿਆਲੀ ਪਿੰਡ ਹੈ ਅੱਗੇ, ਉੱਥੇ ਨਦੀ ਤੱਕ।
ਉਹ ਬਰਿਆਲੀ ਪਿੰਡ ਦੀ ਜਿਹੜੀ ਨਦੀ ਹੈ, ਉੱਥੋਂ ਤੱਕ ਪੈ ਰਹੀ ਹੈ।
ਇਹਦਾ ਖਰਚਾ ਕਿੰਨਾ ਹੈ ਮੈਡਮ ਜੀ?
ਖਰਚਾ ਚਾਰ ਕਰੋੜ ਤੇਰਾਂ ਲੱਖ ਹੈ ਜੀ।
ਕਜੌਲੀ ਵਾਟਰ ਬਾਰੇ ਦੱਸੋ ਮੈਡਮ।
ਕਜੌਲੀ ਵਾਟਰ ਦੀ ਮੈਂ ਇੱਕ ਹੋਰ ਜਿਹੜੀ ਸ਼ਹਿਰ ਵਾਲਿਆਂ ਨੂੰ ਮੁਬਾਰਕਬਾਦ ਦਿੰਦੀ ਹਾਂ, ਉਹਦਾ ਟੈਂਡਰ ਓਪਨ ਹੋ ਗਿਆ। ਇੱਕ ਮਾਰਚ ਤੱਕ ਜ਼ਮੀਨੀ ਪੱਧਰ ਉੱਤੇ ਉਹਦਾ ਕੰਮ ਸ਼ੁਰੂ ਹੋ ਜਾਣਾ ਕਜੌਲੀ ਵਾਟਰ ਦਾ। ਨਾਲ ਐਸਟੀਪੀਜ਼ ਜਿਹੜੀਆਂ ਦਸੰਬਰ ਚ ਮੁਕੰਮਲ ਹੋ ਜਾਣੀਆਂ, ਛੇ ਮਹੀਨੇ ਤੱਕ ਤੁਹਾਡਾ ਪਾਈਪਲਾਈਨ ਦਾ ਕੰਮ ਮੁਕੰਮਲ ਹੋ ਜਾਣਾ। ਇਹ ਉਹ ਜੇ ਕੰਮ ਆ ਜਿਹਦੀ ਪਿਛਲੇ ਵੀਹ ਪੱਚੀ ਸਾਲਾਂ ਦੀ ਮੰਗ ਸੀ, ਚਾਹੇ ਉਹ ਇੱਕ ਡਰੇਨੇਜ ਪਾਈਪਾਂ ਪਾਉਣ ਦੀ ਸੀ। ਕਜੌਲੀ ਵਾਟਰ ਦਾ ਤੁਹਾਨੂੰ ਪਤਾ ਹੀ ਹੈ ਵੀ ਹਮੇਸ਼ਾ ਮੁੱਦਾ ਰਿਹਾ ਹੈ। ਪਾਸ ਮੈਂ ਬਹੁਤ ਪਹਿਲਾਂ ਕਰਵਾ ਲਿਆ ਸੀ, ਪਰ ਸਿਸਟਮ ਹੌਲੀ ਹੌਲੀ ਕਰਦਾ ਹੁਣ ਉਹਨੂੰ ਕਹਿ ਕਹਾ ਕੇ ਉਹਨੂੰ ਜ਼ਮੀਨੀ ਪੱਧਰ ਉੱਤੇ ਇੱਕ ਮਾਰਚ ਤੋਂ ਜਿਹੜਾ ਕੰਮ ਹੈ ਉਹ ਕਜੌਲੀ ਵਾਟਰ ਦਾ ਸ਼ੁਰੂ ਹੋ ਜਾਣਾ ਹੈ। ਤੇ ਇਸ ਵਾਰੀ ਜਿਹੜੇ ਉਹਦੇ ਟੈਂਡਰ ਨੇ, ਉਹ ਕਈ ਲੋਕਾਂ ਨੇ ਭਰੇ ਨੇ। ਸੋ ਬਹੁਤ ਅੱਛੀ ਗੱਲ ਹੈ ਕਿ ਇਹ ਸ਼ਹਿਰ ਦੀਆਂ ਜਿਹੜੀਆਂ ਮੁੱਢਲੀਆਂ ਸਮੱਸਿਆਵਾਂ ਨੇ, ਇਹਦੇ ਨਾਲ ਬਹੁਤ ਹੱਦ ਤੱਕ ਹੱਲ ਹੋ ਜਾਣਗੀਆਂ।
ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਦੀ ਤਿਆਰੀਆਂ ਮੈਡਮ ਤੁਹਾਡੀਆਂ?
ਕਹਿਣ ਤੇ ਵੀ ਸੜਕਾਂ ਦਾ, ਗਲੀਆਂ ਦੇ ਕੰਮ ਉੱਥੇ ਸ਼ੁਰੂ ਨਹੀਂ ਹੋਇਆ, ਲੋਕ ਉੱਥੇ।
ਬਲਾਕ ਸੰਮਤੀ ਬਾਰੇ ਵੀ ਦੱਸ ਦਿਓ ਮੈਡਮ, ਇਲੈਕਸ਼ਨ।
ਤੁਸੀਂ ਕਿਹਾ ਵੀ ਸੀ ਉੱਥੇ।
ਈਓ ਸਾਹਿਬ।
ਆਇਓ ਸਰ, ਆਇਓ।
ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਬਾਰੇ।
ਬਲਾਕ ਸੰਮਤੀ ਦੀ ਪੂਰੀ ਤਿਆਰੀ ਹੈ ਜੀ। ਬਲਾਕ ਸੰਮਤੀ ਤੇ ਸਾਡੀਆਂ ਟੀਮਾਂ ਨੇ।
ਹਾਂਜੀ ਇਹ ਸਭ ਆਜੋ ਆਜੋ।
ਆਣ ਦੋ, ਆਣ।
ਤੁਸੀਂ ਰਾਹ ਗਲਤ ਚੁਣ ਲਿਆ ਇੱਧਰ। ਆ ਜਾਓ। ਇਹ ਪੁੱਛ ਰਹੇ ਨੇ ਵੀ ਜਿਹੜੀਆਂ ਸੜਕਾਂ ਪਿਛਲੀ ਵਾਰ ਅਸੀਂ ਉਦਘਾਟਨ ਕਰਕੇ ਗਏ ਆ, ਉਹਦਾ ਉਹਦਾ ਕੰਮ ਕਿੱਦਾਂ ਚੱਲ ਰਿਹਾ ਹੈ?
ਮੈਮ, ਜਿਹੜੇ ਕੰਮ ਉਦਘਾਟਨ ਕੀਤੇ ਨੇ, ਇੱਕ ਕੰਮ ਪਰਸੋਂ ਚੱਲਿਆ ਮੈਮ, ਦੋ ਦਾ ਅੱਜ ਮਟੀਰੀਅਲ ਮੰਗਾ ਲਿਆ। ਜਿਹੜੇ ਤਿੰਨ ਤੋਂ ਚਾਰ ਸੜਕਾਂ ਤੁਹਾਡਾ ਉਦਘਾਟਨ ਕੀਤਾ ਹੈ, ਉਹ ਦੋ ਤੋਂ ਤਿੰਨ ਦਿਨਾਂ ਵਿੱਚ।
ਦੇਖੋ, ਮੈਂ ਮੈਂ ਇੱਕ ਗੱਲ ਕਹੂੰਗੀ, ਜਿੱਥੇ ਸਿਆਸਤਦਾਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਲੋਕਾਂ ਦੇ ਕੰਮ ਪਾਸ ਕਰਵਾਉਣ ਦੀ, ਨਾਲ ਨਾਲ ਆਫੀਸਰਸ ਦੀ ਵੀ ਜ਼ਿੰਮੇਵਾਰੀ ਹੁੰਦੀ ਹੈ ਉਸ ਕੰਮ ਨੂੰ ਠੀਕ ਤਰੀਕੇ ਨਾਲ ਸੰਪੂਰਨ ਕਰਨ ਦੀ। ਈਓ ਸਾਹਿਬ ਕਹਿ ਰਹੇ ਨੇ ਕਿ ਉਹਨਾਂ ਦਾ ਕੰਮ ਅਸੀਂ ਅਸੀਂ ਕਰ ਰਹੇ ਹਾਂ, ਚੱਲ ਰਿਹਾ ਹੈ, ਕਈਆਂ ਦਾ ਮਟੀਰੀਅਲ ਮੰਗਵਾ ਲਿਆ।
ਮੈਡਮ, ਮਾੜਾ ਜਿਹਾ ਨੀਵਾਂ ਰੱਖਿਓ ਪਲੀਜ਼।
ਮੈਨੂੰ ਪੂਰੀ ਉਮੀਦ ਹੈ ਕਿ ਇਹ ਲੋਕਾਂ ਪ੍ਰਤੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਹ ਕੰਮ ਨੂੰ ਜਲਦੀ ਸੰਪੂਰਨ ਕਰਨਗੇ।
ਬਲਾਕ ਸੰਮਤੀ ਦੀ ਚੋਣਾਂ ਆ ਰਹੀਆਂ ਨੇ, ਕੀ ਤਿਆਰੀ ਕਰ ਰੱਖੀ ਹੈ ਸਰਕਾਰ ਦੇ ਵੱਲੋਂ ਜੀ?
ਤਿਆਰੀ ਹੈ ਜੀ, ਪਿੰਡਾਂ ਦੇ ਵਿੱਚ ਕੰਮ ਸ਼ਾਨਦਾਰ ਹੋਏ ਨੇ। ਮੇਰੇ ਹਲਕੇ ਦੇ ਪਿੰਡ ਨੇ ਜਿਹੜੇ, ਚਾਹੇ ਉਹ ਮਾਜਰੀ ਬਲਾਕ ਦੇ ਨੇ, ਚਾਹੇ ਉਹ ਖਰੜ ਬਲਾਕ ਦੇ ਨੇ, ਪਿੰਡੋਂ ਪਿੰਡ ਗਰਾਊਂਡ ਬਣ ਰਹੇ ਨੇ, ਪਿੰਡੋਂ ਪਿੰਡ ਵਿਕਾਸ ਚੱਲ ਰਿਹਾ। ਸਿਰਫ ਇੱਕ ਕੰਮ ਪੈਂਡਿੰਗ ਆ ਹਲਕੇ ਦਾ, ਜਿਹੜੀ ਚੀਜ਼ ਮੈਂ ਮੰਨਦੀ ਹਾਂ, ਸੜਕਾਂ। ਸੜਕਾਂ ਦੀ ਖੁਸ਼ਖਬਰੀ ਜਲਦੀ ਆ ਜਾਣੀ ਹੈ। ਸ਼ਹਿਰਾਂ ਦੇ ਵਿਕਾਸ ਤੇ ਕੰਮ ਚੱਲ ਰਿਹਾ, ਪਿੰਡਾਂ ਦੇ ਵਿਕਾਸ ਤੇ ਕੰਮ ਚੱਲ ਰਿਹਾ, ਸੜਕਾਂ ਦਾ ਕੰਮ ਰਹਿੰਦਾ ਹੈ। ਮੈਨੂੰ ਪਤਾ ਇਸ ਚੀਜ਼ ਦੀਆਂ ਮੁਸ਼ਕਲਾਂ ਆਉਂਦੀਆਂ, ਚਾਹੇ ਉਹ ਕਚੌਲੀ ਖਿਜਰਾਬਾਦ ਵਾਲੀ ਸੜਕ ਹੈ, ਸਿਉਂਕ ਪੜਛ ਵਾਲੀ ਸੜਕ ਹੈ। ਬਤੌਰ ਐਮਐਲਏ, ਤੁਹਾਡੀ ਐਮਐਲਏ ਹੋਣ ਦੇ ਨਾਤੇ ਮੈਂ ਟੋਟਲੀ ਇਹ ਤੇ ਲੱਗੀ ਹੋਈ ਹਾਂ। ਆਰਡੀਐਫ ਫੰਡ ਦੀ ਕਮੀ ਹੋਣ ਕਰਕੇ ਸਮੱਸਿਆ ਆ ਰਹੀ ਸੀ, ਪਰ ਇਸ ਮੁਸ਼ਕਲ ਦਾ ਹੱਲ ਮੈਂ ਕੱਢ ਲਿਆ। ਜਲਦੀ ਸੜਕਾਂ ਦੀ ਮੁਸ਼ਕਲ ਵੀ ਦੂਰ ਹੋ ਜਾਏਗੀ।
ਮਾਈਨਿੰਗ ਦੀ ਕੀ ਪੋਜੀਸ਼ਨ ਹੈ ਮੈਡਮ? ਪ- ਪਰਚੇ ਦਰਜ ਹੋਏ ਮਾਜਰੀ ਬਲਾਕ 'ਚ।
ਸਤਾਰਾਂ ਟਿਊਬਵੈੱਲ ਵੀ ਮੈਮ,
ਚੰਗੀ ਗੱਲ ਹੈ ਜੀ, ਜਿੱਥੇ ਵੀ ਕੋਈ ਗੈਰ ਕਾਨੂੰਨੀ ਕੰਮ ਚੱਲਦਾ ਹੈ ਉਹਦੇ ਤੇ ਸਖਤੀ ਨਾਲ ਪ੍ਰਸ਼ਾਸਨ ਨੂੰ ਆਪਣਾ ਕੰਮ ਕਰਨਾ ਚਾਹੀਦਾ।
ਸਤਾਰਾਂ ਟਿਊਬਵੈੱਲਾਂ ਦੇ ਟੈਂਡਰ ਹੋ ਗਏ ਮੈਮ, ਸਤਾਰਾਂ ਦਾ ਟਿਊਬਵੈੱਲ।
ਕਿੰਨਾ ਜੋਸ਼ ਹੈ ਤੁਹਾਡੇ ਵੋਟਰਾਂ 'ਚ ਮੈਡਮ? ਵੋਟਰਾਂ 'ਚ ਕਿੰਨਾ ਜੋਸ਼ ਹੈਗਾ, ਇਲੈਕਸ਼ਨ ਆ ਰਹੇ ਜਿਹੜੇ ਇਹ?
ਜੋਸ਼ ਤਾਂ ਦੇਖੋ ਹੁਣ ਸਰਪੰਚੀ ਦੀਆਂ ਜਿਹੜੀਆਂ ਚੋਣਾਂ ਹੋਈਆਂ ਸੀ ਉਹਦੇ 'ਚ ਆਮ ਆਦਮੀ ਪਾਰਟੀ ਦੇ ਸਰਪੰਚ ਬਹੁਮਤ ਦੇ ਨਾਲ ਜਿੱਤੇ ਨੇ। ਸਭ ਤੋਂ ਵੱਧ ਜਿਹੜੀਆਂ ਸ਼ਾਂਤੀਪੂਰਵਕ ਵੋਟਾਂ ਹੋਈਆਂ ਉਹ ਹਲਕਾ ਖਰੜ 'ਚ ਹੋਈਆਂ, ਸ਼ਾਂਤੀਪੂਰਵਕ ਸਰਬਸੰਮਤੀਆਂ ਹੋਈਆਂ ਉਹ ਹਲਕਾ ਖਰੜ ਦੇ ਪਿੰਡਾਂ 'ਚ ਹੋਈਆਂ ਨੇ, ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਵੀ ਸ਼ਾਨਦਾਰ ਨਤੀਜੇ ਆਉਣਗੇ।
ਠੀਕ ਆ।
Thank you ma'am.
ਮੈਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦਾ, ਇਲਾਕਾ ਨਿਵਾਸੀਆਂ ਦਾ, ਖਰੜ ਸ਼ਹਿਰ ਦੇ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਲਈ ਸਾਰੇ ਪੱਤਰਕਾਰ ਵੀਰਾਂ ਦਾ, ਸਾਡੇ ਸਮੁੱਚੇ ਸਤਿਕਾਰਯੋਗ ਐਮਸੀ ਸਾਹਿਬਾਨ ਜਿੰਨੇ ਇੱਥੇ ਪਹੁੰਚੇ ਹੋਏ ਨੇ, ਜਿੰਨੇ ਅਹੁਦੇਦਾਰ ਸਾਹਿਬਾਨ ਇੱਥੇ ਆਏ ਹੋਏ ਨੇ, ਪੂਰੀ ਸਾਡੀ ਟੀਮ ਦਾ ਮੈਂ ਧੰਨਵਾਦ ਕਰਦੀ ਹਾਂ। ਅੱਜ ਅਸੀਂ ਜਿਹੜਾ ਉਦਘਾਟਨ ਕੀਤਾ ਬੜਾ।
ਦੱਸੋ, ਅੱਜ ਜਿਹੜਾ ਨੀਂਹ ਪੱਥਰ ਰੱਖਣਾ ਐਮਐਲਏ ਸਾਹਿਬ ਨੇ।
ਇਹ ਨਾ ਬਹੁਤ ਲੰਬੇ ਸਮੇਂ ਤੋਂ ਸਮੱਸਿਆ ਸੀ। ਬਰਸਾਤ ਦੇ ਦਿਨਾਂ ਦੌਰਾਨ ਇੱਥੇ ਹੜ੍ਹ ਵਰਗੀ ਸਥਿਤੀ ਬਣ ਜਾਂਦੀ ਸੀ। ਰੀਜ਼ਨ ਇਹ ਸੀ ਕਿ ਇਹ ਮੋਹਾਲੀ ਤੋਂ ਜੋ ਡ- ਖਰੜ ਨੂੰ ਡਿਵਾਈਡ ਕਰਦਾ, ਇਹਦਾ ਵਾਰਡ ਪੈਂਦਾ ਹੈ। ਏਅਰਪੋਰਟ ਰੋਡ ਤੋਂ ਬਲੌਂਗੀ ਤੱਕ ਦਾ, ਦਾਊਂ ਸਾਹਿਬ ਤੱਕ ਦਾ ਪਾਣੀ ਇੱਧਰ ਆ ਕੇ ਪੂਰੇ ਅੱਧੇ ਖਰੜ ਸ਼ਹਿਰ 'ਚ ਇਹ ਅ, ਨੁਕਸਾਨ ਕਰਦਾ ਸੀ। ਤੇ ਇਹਦੇ ਵਾਸਤੇ ਟੈਂਪਰੇਰੀ ਤਾਂ ਉਸ ਟਾਈਮ ਪ੍ਰਸ਼ਾਸਨ ਨਾਲ ਔਰ ਸਾਡੇ ਐਮਐਲਏ ਸਾਹਿਬ ਨੇ ਟੈਂਪਰੇਰੀ ਹੱਲ ਤਾਂ ਇਹਨਾਂ ਦੇ ਕਰਾਏ ਹੈ, ਪਰ ਅੱਜ ਇਹਦਾ ਪ੍ਰੋਪਰ ਹੱਲ ਕਰਨ ਲੱਗੇ ਆ। ਅੱਜ ਸਾਡੇ ਤੋਂ ਸਾਡੇ ਇੱਥੋਂ ਐਮਐਲਏ ਮੈਡਮ ਅਨਮੋਲ ਗਗਨ ਮਾਨ ਜੀ ਵੱਲੋਂ ਇਹ ਚਾਰ ਕਰੋੜ ਤੋਂ ਉੱਪਰ ਦਾ ਪ੍ਰੋਜੈਕਟ ਹੈ। ਨਿੱਜਰ ਚੌਂਕ ਤੋਂ ਲੈ ਕੇ ਅੱਗੇ ਬਰਿਆਲੀ ਪਿੰਡ ਪੈਂਦਾ, ਉਹਦੀ ਨਦੀ ਤੱਕ ਇਹ ਸਟਰੋਮ ਪਾਈਪ ਪੈਣਾ ਹੈ। ਇਸ ਦੇ ਨਾਲ ਕੱਲਾ ਮੇਰੀ ਵਾਰਡ ਨਹੀਂ, ਵਾਰਡ ਨੰਬਰ ਬਾਰਾਂ ਨਹੀਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਪੂਰਾ ਮੁੰਡੀ ਖਰੜ, ਐਲ I C colony, ਇਹ ਸਾਰਾ ਏਰੀਆ ਜਿਹੜਾ ਪਾਣੀ ਤੋਂ ਪ੍ਰਭਾਵਿਤ ਹੁੰਦਾ ਸੀ, ਉਹ ਇਹਦਾ ਨੁਕਸਾਨ ਕਰਦਾ ਸੀ, ਉਹਦਾ ਬਚਾਅ ਹੋਊਗਾ।
ਐਸਬੀਪੀ ਦੇ ਕੋਲੇ ਜਿਹੜਾ ਹਾਲ ਤੱਕ ਵੀ ਪਾਣੀ ਖੜਾ ਹੁੰਦਾ ਹੈ ਤੇ ਬੜੀ ਪਰੇਸ਼ਾਨੀਆਂ ਦਾ ਜਿਹੜਾ ਲੋਕਾਂ ਨੂੰ ਸਾਹਮਣਾ ਕਰਨੀ ਪੈਂਦੀ ਹੈ, ਉਸ ਦਾ ਜਿਹੜਾ ਕੰਮ ਸ਼ੁਰੂ ਇਧਰੋਂ ਕਰਨਾ, ਉਧਰੋਂ ਕਰਨਾ ਹੈ, ਸਭ ਤੋਂ ਪਹਿਲਾਂ ਕਿੱਧਰੋਂ?
ਦੇਖੋ ਜੀ, ਜਿਹੜਾ ਐਸਬੀਪੀ ਉਹ ਉਹ ਸੀਵਰੇਜ ਵਾਲਾ ਹੈ, ਉਹ ਵੀ ਕੰਮ ਆਲਮੋਸਟ ਕੰਪਲੀਟ ਹੋ ਚੱਲਿਆ ਹੈ ਔਰ ਇਹਦੇ ਨਾਲ ਵੀ ਆ ਜਿਹੜਾ ਪਾਈਪ ਹੈ, ਮੇਨ ਜਿਹੜਾ ਬਾਰਿਸ਼ ਵਾਲਾ ਪਾਣੀ ਹੈ ਔਰ ਜਿਹੜਾ ਘਰਾਂ ਦਾ ਪਾਣੀ ਹੈ, ਉਹਦੇ ਉਹਦੀ ਨਿ- ਨਿਕਾਸੀ ਇਹਦੇ ਨਾਲ ਹੋਏਗੀ। ਇਸ ਪਾਈਪ ਪੈਣ ਨਾਲ ਜਿਹੜਾ ਉੱਥੇ ਅੱਗੇ ਜਾ ਕੇ ਵਾਰਡ ਨੰਬਰ ਤੇਰਾਂ 'ਚ ਵੀ ਜਿਹੜਾ ਪਾਣੀ ਖੜਾ ਹੁੰਦਾ ਸੀ, ਉਹਦਾ ਵੀ ਪ੍ਰੋਪਰ ਹੱਲ ਹੋ ਜਾਏਗਾ।